ਲਓ ਜੀ, ਗਿਆ ਤਾਂ ਮੈਂ ਆਪਣੀ ਭੂਆ ਜੀ ਦੇ ਪਿੰਡ ਦੁਸਾਂਝ ਕਲਾਂ ਸੀ, ਪਰ ਮੇਰੀ ਸਲਾਹ ਬਣ ਗਈ ਕਿ ਉੱਥੇ ਮੈਂ ਨਾਲ ਦੇ ਪਿੰਡ ਖਟਕੜ ਕਲਾਂ ਦੇਖਣ ਜਾਵਾਂ, ਜਿਹੜਾ ਕਿ ਸ਼ਹੀਦ ਭਗਤ ਸਿੰਘ ਦਾ ਆ। ਅੱਜ ਤੋਂ ਬਾਰਾਂ ਤੇਰਾਂ ਸਾਲ ਪਹਿਲਾਂ ਇੱਥੇ ਆਏ ਸੀਗੇ ਅਤੇ ਹੁਣ ਬਹੁਤ ਬਦਲਾਅ ਹੋ ਗਿਆ, ਪਿੰਡ ਬਹੁਤ ਵਧੀਆ ਆ। ਅਤੇ ਵੀਡੀਓ ਨਾਲ ਬਣੇ ਰਹੋ, ਤੁਹਾਨੂੰ ਸ਼ਹੀਦ ਭਗਤ ਸਿੰਘ ਜੀ ਦਾ ਜੱਦੀ ਘਰ ਦਿਖਾਉਂਦੇ ਆ ਅਤੇ ਜਿਹੜਾ ਮਿਊਜ਼ੀਅਮ ਬਣਿਆ ਆ ਉਹ ਤੁਹਾਨੂੰ ਦਿਖਾਉਂਦੇ ਆ। ਲਓ ਜੀ, ਇਹ ਸ਼ਹੀਦ ਭਗਤ ਸਿੰਘ ਜੀ ਦਾ ਘਰ ਵਾ। ਇਹ ਖੁੱਲ੍ਹਣ ਦਾ ਸਮਾਂ ਸਵੇਰ ਨੂੰ ਦਸ ਵਜੇ ਤੋਂ ਸ਼ਾਮ ਦੇ ਪੰਜ ਵਜੇ ਤੱਕਰ ਅਤੇ ਸੋਮਵਾਰ ਨੂੰ ਛੁੱਟੀ ਹੁੰਦੀ ਆ ਅਤੇ ਸਰਕਾਰੀ ਛੁੱਟੀ ਨੂੰ ਵੀ ਬੰਦ ਹੋ ਸਕਦਾ ਆ। ਇਹ ਹੈ ਜੀ ਉਹਨਾਂ ਦਾ ਜੱਦੀ ਘਰ, ਤੁਸੀਂ ਦੇਖ ਸਕਦੇ ਆ। ਟੂਰਿਸਟ ਤਾਂ ਇੱਥੇ ਘੱਟ ਹੀ ਸੀ, ਜਿੱਦਾਂ ਮਤਲਬ ਦੇਖਣ ਵਾਲੇ ਵੀ ਸਿਰਫ ਅਸੀਂ ਤਿੰਨ ਕੁ ਜਾਣੇ ਸੀਗੇ ਅਤੇ ਪੰਜ ਕੁ ਜਾਣੇ ਹੋਰ ਸੀਗੇ, ਉਹ ਵੀ ਕੈਮਰਾ ਦੇਖ ਕੇ ਚਲੇ ਗਏ। ਆਹ ਜਿੱਦਾਂ ਪੁਰਾਣੇ ਸਮੇਂ ਦੀਆਂ ਇਮਾਰਤਾਂ ਆ ਜੀ। ਆਹ ਉਸ ਟਾਈਮ ਦਾ ਖੂਹ ਆ ਸ਼ਹੀਦ ਭਗਤ ਸਿੰਘ ਦਾ, ਜਿਹੜਾ ਅਸਲੀ ਘਰ ਵਾ, ਅਸਲੀ ਖੂਹ ਸੀਗਾ ਜਿੱਥੋਂ ਅਸਲੀ ਉਹਨਾਂ ਦਾ ਨਾ ਸਾਰਾ, ਮੈਂ ਹੁਣ ਕੁਛ ਬਿਆਨ ਨਹੀਂ ਕਰ ਸਕਦਾ। ਅਤੇ ਆਹ ਸ਼ੀਸ਼ਿਆਂ ਦੇ ਵਿੱਚ ਉਹਨਾਂ ਦੇ ਜਿਹੜੇ ਆ ਪੁਰਾਣੇ ਬਰਤਨ ਰੱਖੇ ਹੋਏ ਆ, ਦੇਖ ਸਕਦੇ ਆ ਤੁਸੀਂ। ਇਹ ਉਸ ਟਾਈਮ ਦੇ ਆ, ਸ਼ਹੀਦ ਭਗਤ ਸਿੰਘ ਜੀ ਦੇ ਅਸਲੀ ਆ ਪੁਰਾਣੇ ਬਰਤਨ ਜਿਹੜੇ ਆ। ਇਹ ਸ਼ੀਸ਼ੇ ਵਿੱਚ ਇੱਧਰ ਰੱਖੇ ਹੋਏ ਆ ਕਿਉਂਕਿ ਕੋਈ ਛੇੜਛਾੜ ਸੌਰੀ ਛੇੜਛਾਨੀ ਨਾ ਕਰੇ। ਅਤੇ ਉਹ ਜਿਹੜੀ ਫੱਟੀ ਸੀ ਪਈ, ਆਹ ਚਰਖਾ ਉਹਨਾਂ ਦੀ ਮਾਤਾ ਜੀ ਦਾ ਚਰਖਾ ਪਿਆ ਆ, ਉੱਧਰ ਭਾਂਡੇ ਪਏ ਆ, ਉਹ ਦੇਖੋ। ਆਹ ਸਾਰੇ ਜਿਹੜੇ ਅੰਦਰ ਸਮਾਨ ਪਿਆ ਇਹ ਪੁਰਾਣੇ ਸਮੇਂ ਦਾ ਆ, ਜੇ ਭਗਤ ਸਿੰਘ ਹੁਣਾਂ ਜੀ ਦਾ ਆ ਕਿ ਮਤਲਬ ਉਹ ਵਰਤਦੇ ਹੁੰਦੇ ਸੀਗੇ ਇਹਨਾਂ ਨੂੰ। ਅਤੇ ਤੁਹਾਨੂੰ ਬੇਨਤੀ ਹੈ ਕਿ ਜਾ ਕੇ ਪਿੰਡ ਉਹਨਾਂ ਦਾ ਜ਼ਰੂਰ ਦੇਖੋ। ਇੱਕ ਮਿਊਜ਼ੀਅਮ ਬਣਿਆ ਆ ਇਹਨਾਂ ਦੇ ਪਿੰਡ ਹੀ, ਖਟਕੜ ਕਲਾਂ ਰੋਡ 'ਤੇ, ਫਗਵਾੜਾ ਰੋਡ 'ਤੇ। ਤੁਸੀਂ ਜਾ ਕੇ ਦੇਖਿਓ, ਕੋਈ ਟਿਕਟ ਨਹੀਂ ਲੱਗਦੀ, ਬਹੁਤ ਵਧੀਆ ਆ। ਪੁਰਾਣੇ ਦੌਰ ਦੇ ਜਿਹੜੇ ਸੁੱਚ ਸੀ ਇੱਦਾਂ, ਆਹ ਚੁੱਲ੍ਹਾ, ਚਲੋ ਇਹ ਤਾਂ ਆਪ ਹੀ ਬਣਾਇਆ ਲੱਗਦਾ, ਪਹਿਲਾਂ ਇੱਥੇ ਸੀਗਾ ਚੁੱਲ੍ਹਾ ਅਤੇ ਉਹ ਬਣਾਉਂਦੇ ਸਮੇਂ ਢੱਠ ਗਿਆ ਹੋਊਗਾ। ਅਤੇ ਉਹ ਟੱਬ ਪਿਆ ਆ, ਬਾਲਟੀ ਪਈ ਆ, ਚਰਖਾ ਪਿਆ ਆ ਅਤੇ ਇੱਧਰ ਸਾਈਡ 'ਤੇ ਟਰੰਕ ਪਏ ਆ, ਤੁਹਾਨੂੰ ਸ਼ਾਇਦ ਦੀਂਹਦੇ ਹੋਣਗੇ ਸ਼ੀਸ਼ੇ ਵਿੱਚ। ਆਹ ਪੁਰਾਣੇ ਸਮੇਂ ਦੇ ਸਾਰੇ ਗਲਾਸ ਪਏ ਆ। ਉਹ ਨਿੱਕਾ ਜਿਹਾ ਜਿੰਦਰਾ ਪਿਆ ਆ, ਤਾਲਾ ਲੋਕ ਜਿਹਨੂੰ ਕਹਿੰਦੇ ਆ। ਉਹ ਥੱਲੇ ਪ੍ਰੈਸ ਪਈ ਆ, ਆਹ ਛਾਬਾ ਪਿਆ ਆ, ਲਾਲਟੈਨ ਪਈ ਆ। ਦੇਖ ਕੇ ਮਜ਼ਾ ਆ ਗਿਆ ਵੀ ਆਪਾਂ ਜਿੱਦਾਂ ਪੁਰਾਣਾ ਟਾਈਮ ਯਾਦ ਆ ਗਿਆ। ਕੋਠੇ ਦੇ ਵੀ ਉੱਪਰ ਵੀ ਚੁਬਾਰਾ ਆ ਅਤੇ ਪਰ ਲੋਕ ਲੱਗਾ ਸੀਗਾ। ਇੱਧਰ ਆ ਉਹ ਸੀ ਪੁਰਾਣੇ ਸਮੇਂ ਦਾ ਮੰਜਾ ਬਿਸਤਰਾ ਸਾਰਾ, ਕੁਰਸੀ ਟੇਬਲ ਪੁਰਾਣੇ ਸਮੇਂ ਦਾ ਹੀ ਆ, ਤੁਸੀਂ ਆਪ ਦੇਖ ਸਕਦੇ ਆ। ਜਾ ਕੇ ਦੇਖਿਆ ਆਇਓ, ਖਟਕੜ ਕਲਾਂ ਦੂਰ ਨਹੀਂ ਹੈਗਾ ਇੰਨਾ, ਲਾਗੇ ਹੀ ਆਪਾਂ ਨੂੰ।
ਆਪ ਸਾਰਾ ਪੁਰਾਣੇ ਸਮੇਂ ਦਾ ਆ। ਆਹ ਵਿੱਚ ਇੱਕ ਦੋ ਕੁਰਸੀਆਂ ਆਪ ਲਾਈਆਂ ਆ ਅਤੇ ਆਹ ਜਿਹੜੇ ਉਹ ਸਜਾ ਕੇ ਰੱਖੇ ਹੋਏ ਆ ਨਾ ਉਹਨਾਂ ਦੇ ਜਿਹੜੇ ਇੰਗਰੀਡੀਅੰਟਸ ਆ ਸਾਰੇ, ਉਹ ਟੇਬਲ ਟੂਬਲ ਸਾਰਾ। ਅਤੇ ਇੱਧਰ ਸਾਈਡ 'ਤੇ ਪਾਰਕ ਬਣੀ ਹੋਈ ਆ, ਐਨ ਘੁੰਮਣ ਫਿਰਨ ਨੂੰ ਵਧੀਆ ਹੈ ਨਾ, ਜਿਹੜੇ ਟੂਰਿਸਟ ਆਉਂਦੇ ਆ ਬੈਠਣ ਨੂੰ, ਘੁੰਮਣ ਨੂੰ, ਫੋਟੋਗ੍ਰਾਫੀ ਕਰਨ ਨੂੰ। ਪਰ ਫੋਟੋਗ੍ਰਾਫੀ ਕਰਨੀ ਮਨ੍ਹਾ ਆ, ਮੈਂ ਕਰ ਲਈ, ਚਲੋ ਕੋਈ ਗੱਲ ਨਹੀਂ, ਕਿਉਂਕਿ ਮੈਂ ਕਿਹਾ ਯਾਰ ਦੇਖਣੀ ਚਾਹੀਦੀ ਆ ਨਾ ਸਾਰਿਆਂ ਨੂੰ ਵੀਡੀਓ। ਇਹ ਸ਼ਹੀਦ ਭਗਤ ਸਿੰਘ ਜੀ ਦਾ ਘਰ ਵਾ, ਉੱਪਰ ਚੁਬਾਰਾ ਆ। ਮੰਨਿਆ ਜਾਂਦਾ ਕਿ ਉਹਨਾਂ ਦਾ ਘਰ ਇੱਕ ਪਾਕਿਸਤਾਨ ਵਿੱਚੋਂ ਵੀ ਸੀਗਾ, ਉਹ ਪਾਕਿਸਤਾਨ ਤੋਂ ਇੱਥੇ ਆਏ ਸੀਗੇ। ਅਤੇ ਮੈਂ ਉੱਤੇ ਚੜ੍ਹ ਕੇ ਦੇਖਿਆ ਤਾਂ ਉਹ ਜਿੰਦਾ ਲੱਗਾ ਹੋਇਆ ਸੀ, ਤਾਂ ਮੈਂ ਵਾਪਸ ਆ ਗਿਆ ਨਾ। ਅਤੇ ਇੱਕ ਅਗਲੀ ਫੋਟੋ ਮੈਂ ਆਪਣੀ ਲਾ ਦਿੰਦਾ ਮਾੜੀ ਜਿਹੀ।